ਇਹ ਧੀਆਂ ਵਾਸਤੇ ਹੈ ਫਿਲਮ। ਉਹ ਦੇਖਣ ਕਿ ਜਿਹੜੇ ਕਹਿ ਦਿੰਦੇ ਨਾ ਜੀ ਮੈਨੂੰ ਕਿਸੇ ਨੇ ਛੇੜਤਾ, ਮੈਨੂੰ ਆਹ ਕਰਤਾ, ਤੇ ਜੇ ਹੱਥ ਸ਼ਸਤਰ ਹੋਵੇ ਤੇ ਫਿਰ ਗੱਲ ਕੀ ਹੈ? ਇਸ ਕਰਕੇ ਜੋ ਅੱਜ ਪੰਜਾਬ ਨੂੰ ਮਿਲਿਆ, ਐਡਾ ਵੱਡਾ ਐਕਟਰ ਲਾ ਜਿੱਥੇ ਮਰਜ਼ੀ ਖੜਾ ਕਰਦੇ, ਮੈਂ ਤਾਂ ਕਦੇ ਇਮੇਜਿਨ ਵੀ ਨਹੀਂ ਕਰ ਸਕਦਾ ਵੀ ਇੱਕ ਐਸਾ ਐਕਟਰ ਪੈਦਾ ਹੋਊਗਾ ਜਿਹੜਾ ਸਕਰੀਨ ਵੀ ਸ਼ਰਮਿੰਦਾ ਹੋਏ।
ਬਾਪੂ ਜੀ ਦੇ ਸ਼ਬਦ ਦੇ ਬੋਲ ਮਤਲਬ ਕਿਸੇ ਵੀ ਅਵਾਰਡ ਤੋਂ ਉੱਪਰ, ਕਿਸੇ ਵੀ ਅਵਾਰਡ ਤੋਂ।
ਕਮਾਲ ਕੀਤੀ ਪਈ, ਸ਼ਬਦ ਹੀ ਹੈ।
ਅਸੀਂ ਨਾ ਹਮੇਸ਼ਾ ਮਰਦ ਤੇ ਮਰਦ ਦੀ ਮਰਦਾਨਗੀ ਦੀ ਗੱਲ ਕਰਦੇ ਹਾਂ, ਜਦੋਂ ਔਰਤ ਦੀ ਮਰਦਾਨਗੀ ਸਾਹਮਣੇ ਆਉਂਦੀ ਉਹਦਾ ਖੌਫ ਕਿੰਨਾ ਕੁ ਬਣ ਜਾਂਦਾ ਹੈ।
ਓਏ ਹੋਏ। ਦੂਜੀ ਗੱਲ ਇਹ ਹੈ ਕਿ ਜੋ ਅਲਫਾਜ਼ ਇਹਨਾਂ ਨੇ ਬੋਲੇ ਹੈ, ਇੱਕ ਭਰਾ ਹੋਣ ਦੇ ਨਾਤੇ, ਇੱਕ ਪੁੱਤ ਹੋਣ ਦੇ ਨਾਤੇ, ਇੱਕ ਅਣਖੀ ਪੁੱਤ ਹੋਣ ਦੇ ਨਾਤੇ, ਉਹ ਆਪਣੀ ਜਗ੍ਹਾ ਬਿਲਕੁਲ ਠੀਕ ਹੈ।
ਜੀ,
ਜੇ ਜੰਗ ਸਿੰਘ ਠੀਕ ਸੀ ਤਾਂ ਇਹ ਆਪਣੀ ਜਗ੍ਹਾ ਠੀਕ। ਜੋ ਔਰਤਾਂ ਨੇ ਕੀਤਾ, ਉਹਨਾਂ ਨੂੰ ਇੰਨੀ ਸਿੱਖਿਆ ਮਿਲ ਜਾਣੀ ਚਾਹੀਦੀ ਹੈ ਕਿ ਜੇ ਸ਼ਸਤਰ ਹੱਥ 'ਚ ਹੋਵੇ ਤਾਂ ਕੋਈ ਗੈਰ ਤੁਹਾਡੀ ਚੁੰਨੀ ਨੂੰ ਹੱਥ ਨਹੀਂ ਪਾ ਸਕਦਾ। ਇਹ ਧੀਆਂ ਵਾਸਤੇ ਹੈ ਫਿਲਮ।
ਕਿਆ ਬਾਤ
ਉਹ ਦੇਖਣ ਕਿ ਜਿਹੜੇ ਕਹਿ ਦਿੰਦੇ ਨਾ ਜੀ ਮੈਨੂੰ ਕਿਸੇ ਨੇ ਛੇੜਤਾ, ਮੈਨੂੰ ਆਹ ਕਰਤਾ, ਤੇ ਜੇ ਹੱਥ ਸ਼ਸਤਰ ਹੋਵੇ ਤੇ ਫਿਰ ਗੱਲ ਕੀ ਹੈ? ਇਸ ਕਰਕੇ ਸ਼ਸਤਰ ਵਿੱਦਿਆ, ਬਾਣੀ ਵਿੱਦਿਆ, ਰੱਬ ਦੀ ਵਿੱਦਿਆ ਤੇ ਆਹ ਜਿਹੜੀ ਕਲਾ ਹੈ ਨਾ, ਕਲਾਕਾਰ ਤੇ ਸਪੋਰਟਸਮੈਨ ਫਕੀਰ ਹੁੰਦਾ ਤੇ ਉਹਦਾ ਕੋਈ ਧਰਮ ਨਹੀਂ ਹੁੰਦਾ, ਉਹਦਾ ਕੋਈ ਊਚ ਨੀਚ ਨਹੀਂ ਹੁੰਦੀ, ਉਹ ਰੱਬ ਦਾ ਬੰਦਾ ਹੁੰਦਾ ਤੇ ਰੱਬ ਹੀ ਬੋਲਦਾ ਤੇ ਰੱਬ ਹੀ ਦਿਖਦਾ ਆ।
ਜੀ। ਸਿੱਧੂ ਸਾਹਿਬ, ਅੱਜ
ਰੱਬ ਕੰਮ ਕਰ ਰਿਹਾ।
ਇੰਡਸਟਰੀ ਦੇ ਵਿੱਚ ਇੱਕ ਦੂਜੇ ਦਾ ਸਾਥ,
ਵੱਡਾ ਆਸ਼ੀਰਵਾਦ ਮਿਲ ਗਿਆ।
ਬਹੁਤ ਵੱਡਾ
ਸਰ, ਇੰਡਸਟਰੀ 'ਚ ਇੱਕ ਦੂਜੇ ਦਾ ਸਾਥ ਦੇਣਾ ਕਿੰਨਾ ਜ਼ਰੂਰੀ ਹੈ, ਅਸੀਂ ਇਹ ਤੁਹਾਡੇ ਕੋਲ ਪੁੱਛਣਾ ਚਾਹੁੰਦੇ
ਹਾਂਜੀ, ਇਹ ਤਾਂ ਸਵਾਲ ਤੁਸੀਂ, ਤੁਹਾਡਾ ਸਵਾਲ ਹੀ ਨਹੀਂ ਹੈਗਾ ਕਾਕਾ ਜੀ। ਸਾਥ ਤਾਂ ਵੈਸੇ ਵੀ ਆਪਾਂ ਜੰਮੇ ਸੀ ਇੱਕ ਦੂਜੇ ਦਾ ਦੇਖਣ ਵਾਸਤੇ, ਇੱਕ ਦੂਜੇ ਦੀ ਖੁਸ਼ੀ 'ਚ। ਨਾ ਨਾ, ਕੋਈ ਕੈਮਰਾ ਮੇਰੇ ਵਾਲਾ ਜਾਊਗਾ, ਤੂੰ ਮੇਰਾ ਇੱਧਰ ਆ ਨਾ ਫਿਰ ਸਾਹਮਣੇ।
ਹਾਂ। ਮੈਂ ਇੱਧਰ ਆ ਗਿਆ ਜੀ, ਆ ਗਿਆ, ਆ ਗਿਆ।
ਹਾਂ, ਇੱਧਰ ਆ। ਇਹ ਸਵਾਲ ਨਹੀਂ ਕਰੀਦਾ। ਸਵਾਲ ਇਹ ਹੈ ਕਿ ਆਪਾਂ ਜੰਮੇ ਇੱਕ ਦੂਜੇ ਨੂੰ ਜੱਫੀਆਂ ਪਾਉਣ ਵਾਸਤੇ, ਲਿਫਟ ਕਰਨ ਵਾਸਤੇ, ਇੱਕ ਦੂਜੇ ਦੀ ਪਰਫਾਰਮੈਂਸ, ਕਿਆ ਬਾਤ ਹੈ। ਇਹ ਜੇ ਆਪਾਂ ਸਿੱਖ ਲਈਏ ਨਾ ਤਾਂ ਮੈਂ ਕਹਿੰਦਾ ਪੰਜਾਬ ਬਹੁਤ ਤਰੱਕੀ ਕਰਦੇ। ਪਰ ਇਸ ਦੇ ਬਾਵਜੂਦ ਵੀ ਜੋ ਅੱਜ ਪੰਜਾਬ ਨੂੰ ਮਿਲਿਆ, ਐਡਾ ਵੱਡਾ ਐਕਟਰ ਲਾ ਜਿੱਥੇ ਮਰਜ਼ੀ ਖੜਾ ਕਰਦੇ, ਮੈਂ ਤਾਂ ਕਦੇ ਇਮੇਜਿਨ ਵੀ ਨਹੀਂ ਕਰ ਸਕਦਾ ਵੀ ਇੱਕ ਐਸਾ ਐਕਟਰ ਪੈਦਾ ਹੋਊਗਾ ਜਿਹੜਾ ਸਕਰੀਨ ਵੀ ਸ਼ਰਮਿੰਦਾ ਹੋਏ। ਇਹ ਮੈਂ ਪਹਿਲੀ ਵਾਰੀ ਵੇਖਿਆ। ਮੈਂ ਸ਼ੋਲੇ 'ਚ ਗੱਬਰ ਸਿੰਘ ਨੂੰ ਦੇਖਿਆ, ਮੈਂ ਵਿਨੋਦ ਖੰਨਾ ਨੂੰ ਮੇਰਾ ਗਾਂਵ ਮੇਰਾ ਦੇਸ਼ ਦੇਖਿਆ ਤੇ ਅੱਜ ਕੁਲਜਿੰਦਰ ਨੂੰ ਦੇਖਿਆ।
ਅੱਜ ਫਿਰ ਵੱਡਾ ਵੱਡਾ ਆਸ਼ੀਰਵਾਦ ਮਿਲ ਗਿਆ ਜੀ।
ਇਹ ਮਤਲਬ ਸਾਰੇ ਅਵਾਰਡਸ ਤੋਂ ਉੱਪਰ ਹੈ ਬਾਪੂ ਜੀ ਦੇ ਸ਼ਬਦ ਦੇ ਬੋਲ, ਮਤਲਬ ਕਿਸੇ ਵੀ ਅਵਾਰਡ ਤੋਂ ਉੱਪਰ, ਕਿਸੇ ਵੀ ਅਵਾਰਡ ਤੋਂ। ਮਤਲਬ ਮੈਂ
ਟਫ ਸੀਗਾ ਇਹ ਕਿਰਦਾਰ ਨਿਭਾਉਣਾ ਤੁਹਾਡੇ ਲਈ?
ਇਹ ਬਸ ਇਹ ਤਾਂ ਰੱਬ ਹੀ ਕਰਵਾ ਗਿਆ ਇਹ, ਮਤਲਬ ਬੰਦਾ ਆਪ ਨਹੀਂ ਕਰਦਾ, ਇਦਾਂ ਦੇ ਕੰਮ ਹੋ ਜਾਂਦੇ ਆ।
ਬਹੁਤ
ਚਲੋ, ਬਹੁਤ ਸਾਰੀ ਮੁਬਾਰਕਾਂ, ਦੁਆ ਕਰਦੇ ਹਾਂ ਕਿ ਫਿਲਮ ਆਉਣ ਵਾਲੇ ਦਿਨਾਂ ਚੰਗਾ ਕੰਮ ਕਰਕੇ ਜਾਵੇ।
Thank you,
ਇਹ ਸੁਪਰ
ਬਹੁਤ ਸ਼ੁਕਰੀਆ,
thank you, thank you,
hit film ਹੈ, ਇਹ ਬਹੁਤ ਵੱਡੀ ਫਿਲਮ ਹੈ। ਤੁਹਾਨੂੰ ਵੀ ਪਤਾ ਕਿ ਜ਼ਿੰਦਗੀ 'ਚ ਹਰ ਚੀਜ਼ ਪਰੋਈ ਗਈ ਹੈ ਕਿ ਸ਼ਰਮ ਹਯਾ ਕੀ ਹੁੰਦੀ ਹੈ, ਖਾਨਦਾਨ ਕੀ ਹੁੰਦਾ, ਇੱਕ ਆਪਣੇ ਪਰਿਵਾਰ ਪਿੱਛੇ ਮਰ ਜਾਣਾ, ਮਿਟ ਜਾਣਾ, ਉਹ ਕੀ ਹੁੰਦਾ। ਸੋ I think ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਸਾਰੇ ਕਿਰਦਾਰਾਂ 'ਚ ਕਮਾਲ ਕੀਤਾ। ਬੀਬਾ ਜੀ ਨੇ ਬੜਾ ਕਮਾਲ ਦਾ ਕੰਮ ਕੀਤਾ, ਜਿਹਨੇ ਅਖੀਰ 'ਚ ਵੈਪਨ ਚਲਾਇਆ, ਤੇ ਉਹ ਜਿਹੜੀ ਆਪਣੀ ਬਿਟੀਆ ਜਿਹੜੀ ਹੀਰੋਇਨ, ਉਹਨੇ ਬੜਾ ਸੋਹਣਾ। ਹਰ ਬੰਦੇ ਦਾ ਇੱਕ ਪਿਆਰ ਮੁਹੱਬਤ ਦੀ ਬੜੀ ਕਹਾਣੀ।
ਬਹੁਤ ਸ਼ੁਕਰੀਆ, thank you ਜੀ, ਧੰਨਵਾਦ।
ਹਾਂ, ਵਾਹ।
thank you sir, thank you.